ਆਜੋ ਸਿਖਾਉਨੇ ਆ ਪਾਣੀ ਤੋਂ ਪੈਸਾ ਬਣਾਉਣਾ, ਆਪਣੇ ਘਰ ਬੈਠੇ ਹੀ ਕਰੋ ਆਪਣੇ ਬਿਜ਼ਨਸ ਦੀ ਸ਼ੁਰੂਆਤ। ਆਪਾਂ ਫੈਕਟਰੀ ਦੇ ਵਿੱਚ ਸਰਫ ਬਣਾਉਣਾ ਸਿਖਾਉਂਦੇ ਆ ਜੀ, ਤੇ ਨਾਲ ਹੀ ਸਰਫੇਸ ਕਲੀਨਰ ਹੈ, ਗਲਾਸ ਕਲੀਨਰ ਹੈ, ਹੈਂਡ ਵਾਸ਼ ਹੈ, ਬਾਥਰੂਮ ਕਲੀਨਰ ਹੈ, ਟਾਇਲਟ ਕਲੀਨਰ ਹੈ, ਭਾਂਡੇ ਧੋਣ ਵਾਲਾ ਜੈਲ ਹੈ, ਕੱਪੜੇ ਧੋਣ ਵਾਲਾ ਜੈਲ ਹੈ ਤੇ ਫਰਨੈਲ ਹੈ। ਦੋਸਤੋ, ਆਪਾਂ ਆਪਣੀ ਫੈਕਟਰੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਬਣਾਉਣੀਆਂ ਸਿਖਾਉਂਦੇ ਆ ਅਤੇ ਇਸ ਦਾ ਬਕਾਇਦਾ ਸਰਟੀਫਿਕੇਟ ਵੀ ਦਿੰਨੇ ਆ ਤੇ ਬੁੱਕ ਵੀ ਤੁਹਾਨੂੰ ਨਾਲ ਦਿੰਨੇ ਆ, ਜਿਹਦੇ ਵਿੱਚ ਸਾਰੇ ਪਰਫਾਰਮੇ ਲਿਖੇ ਹੁੰਦੇ ਨੇ ਕਿ ਕਿਸ ਤਰ੍ਹਾਂ ਬਣਾਉਣੇ ਨੇ। ਤੇ ਦੋਸਤੋ, ਫੈਕਟਰੀ ਦੇ ਵਿੱਚ ਆਪਾਂ ਤੁਹਾਨੂੰ ਪ੍ਰੈਕਟੀਕਲੀ ਇਹ ਚੀਜ਼ਾਂ ਕਰਕੇ ਸਾਰੀਆਂ ਦਿਖਾਉਨੇ ਆ ਅਤੇ ਪੂਰੀ ਸੰਤੁਸ਼ਟੀ ਦੇ ਨਾਲ ਇਹ ਫੈਕਟਰੀ ਦੇ ਵਿੱਚ ਕੰਮ ਹੁੰਦਾ ਹੈ। ਦੋਸਤੋ, ਦੋ ਚਾਰ ਹਜ਼ਾਰ ਤੋਂ ਆਪਣੇ ਘਰੋਂ ਹੀ ਇਹ ਕੰਮ ਸਟਾਰਟ ਕਰ ਸਕਦੇ ਹੋ, ਕਿਸੇ ਆਧੁਨਿਕ ਮਸ਼ੀਨ ਦੀ ਲੋੜ ਨਹੀਂ, ਕੋਈ ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਦੋਸਤੋ, ਕਦੇ ਨਾ ਖਤਮ ਹੋਣ ਵਾਲਾ ਬਿਜ਼ਨਸ ਹੈ ਇਹ, ਜਿੰਨਾ ਚਿਰ ਜੀਵਾਂਗੇ ਇਸ ਦੀ ਲੋੜ ਪਊਗੀ ਪਊਗੀ, ਇਹਦੀ ਲੋੜ ਵਧੂਗੀ, ਘਟਦੀ ਨਹੀਂ। ਤੇ ਇਹ ਹਰ ਸੰਡੇ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਟ੍ਰੇਨਿੰਗ ਆਪਣੀ ਫੈਕਟਰੀ ਪਿੰਡ ਤਲਵਾੜਾ ਦੇ ਵਿੱਚ ਹੁੰਦੀ ਹੈ। ਇਕੱਤੀ ਸੌ ਰੁਪਏ ਆਪਣੀ ਫੀਸ ਰੱਖੀ ਹੈ, ਜਿਹਦੇ ਵਿੱਚੋਂ ਪੰਜ ਸੌ ਰੁਪਏ ਪਹਿਲਾਂ ਜਮ੍ਹਾਂ ਕਰਵਾ ਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਅਤੇ ਉਸ ਤੋਂ ਬਾਅਦ ਬਾਕੀ ਦੇ ਪੈਸੇ ਤੁਸੀਂ ਸੰਡੇ ਨੂੰ ਸਾਨੂੰ ਇੱਥੇ ਆ ਕੇ ਕੈਸ਼ ਦੇ ਸਕਦੇ ਹੋ, ਛੱਬੀ ਸੌ ਰੁਪਿਆ। ਤੇ ਦੋਸਤੋ, ਆਓ ਤੁਸੀਂ ਸਿੱਖੋ, ਬਾਕੀ ਆਓ ਤੁਹਾਡੀ ਗੱਲਬਾਤ ਕਰਵਾਉਂਦੇ ਆ ਜਿਹੜੇ ਸਿੱਖਣ ਆਏ ਹੋਏ ਨੇ ਉਹਨਾਂ ਨਾਲ ਕਿ ਉਹਨਾਂ ਨੂੰ ਇੱਥੇ ਆ ਕੇ ਸੰਤੁਸ਼ਟੀ ਹੋਈ ਜਾਂ ਨਹੀਂ ਹੋਈ, ਕਿਸ ਤਰ੍ਹਾਂ ਦਾ ਲੱਗਿਆ, ਕਿਵੇਂ ਗੱਲਬਾਤ ਆ। ਆਜੋ ਆਪਾਂ ਗੱਲਬਾਤ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਹਰ ਸੰਡੇ ਦੀ ਤਰ੍ਹਾਂ ਇਸ ਸੰਡੇ ਵੀ ਅਸੀਂ ਜਿਹੜੀ ਟ੍ਰੇਨਿੰਗ ਆ ਉਹ ਕੰਪਲੀਟ ਕਰ ਚੁੱਕੇ ਹਾਂ। ਦਸ ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ ਦਸ ਪ੍ਰੋਡਕਟ ਜਿਹੜੇ ਸਫਾਈ ਵਾਸਤੇ ਯੂਜ਼ ਹੁੰਦੇ ਨੇ, ਆਪਾਂ ਇੱਥੇ ਬਣਾਉਣੇ ਸਿਖਾਉਂਦੇ ਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਜੀ ਸਰਫ, ਜਿਹਨੂੰ ਆਪਾਂ ਘਰਾਂ ਦੇ ਵਿੱਚ ਵਰਤਦੇ ਆ, ਜਿਹੜਾ ਪਾਊਡਰ ਹੁੰਦਾ ਸਰਫ, ਡਿਟਰਜੈਂਟ ਪਾਊਡਰ ਸਰਫ। ਤੇ ਦੂਜੇ ਨੰਬਰ ਤੇ ਆਪਣਾ ਹੈਗਾ ਜੀ surface cleaner, glass cleaner, hand wash, bathroom cleaner, toilet cleaner ਤੇ ਭਾਂਡੇ ਧੋਣ ਵਾਲਾ ਲਿਕੁਇਡ ਡਿਸ਼ਵਾਸ਼ ਜੈਲ ਤੇ ਕੱਪੜੇ ਧੋਣ ਵਾਲਾ ਲਿਕੁਇਡ ਡਿਟਰਜੈਂਟ ਤੇ ਨਾਲ ਹੀ ਪੋਚਾ ਲਾਉਣ ਵਾਸਤੇ ਫਰਨੈਲ ਤੇ ਪੋਚਾ ਲਾਉਣ ਵਾਲਾ ਜਿਹੜਾ ਦੂਜਾ ਰੰਗੀਨ ਜਿਹੜਾ ਆਉਂਦਾ, ਆਪਣਾ ਫਰਨੈਲ ਰੰਗੀਨ ਆਉਂਦਾ ਉਹ। ਤੇ ਨਾਲ ਹੀ ਆਪਾਂ ਦਸ ਜਿਹੜੀ ਟ੍ਰੇਨਿੰਗ ਦਸ ਪ੍ਰੋਡਕਟਾਂ ਦੀ ਦੇ ਚੁੱਕੇ ਹਾਂ। ਤੇ ਸਾਡੇ ਅੰਕਲ ਹੋਰੀ, ਸਾਡੀ ਭੈਣ ਹੋਰੀ ਆਏ ਹੋਏ ਨੇ, ਬਾਪੂ ਜੀ ਸਾਡੇ ਆਏ ਨੇ, ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਇਹਨਾਂ ਨੂੰ ਉਰੇ ਆ ਕੇ ਕਿਵੇਂ ਦਾ ਲੱਗਿਆ। ਇਹਨਾਂ ਨੇ ਇਕੱਤੀ ਇਕੱਤੀ ਸੌ ਰੁਪਇਆ ਭਰਿਆ, ਇਹਨਾਂ ਨੂੰ ਇਕੱਤੀ ਸੌ ਰੁਪਇਆ ਭਰ ਕੇ ਕੋਈ ਦੁੱਖ ਤਾਂ ਨਹੀਂ ਲੱਗ ਰਿਹਾ, ਇਕੱਤੀ ਸੌ ਰੁਪਏ ਦਾ ਇਹਨਾਂ ਦਾ ਮੁੱਲ ਮੁੜਿਆ ਜਾਂ ਨਹੀਂ, ਇਹ ਕੁਝ ਸਿੱਖੇ ਜਾਂ ਨਹੀਂ, ਇਹਨਾਂ ਦੇ ਕੁਝ ਪੱਲੇ ਪਿਆ ਜਾਂ ਨਹੀਂ, ਉਹ ਚੀਜ਼ ਆਪਾਂ ਸਾਰੀ ਕਲੀਅਰ ਕਰਾਂਗੇ। ਤੇ ਨਾਲ ਹੀ ਦੋਸਤੋ ਆਪਾਂ ਜਿਹੜਾ ਡਿਪਲੋਮਾ ਇਹ ਜਿਹੜੀ ਪੂਰੀ ਟ੍ਰੇਨਿੰਗ ਹੈ ਇਹਦਾ ਨਾਲ ਦੀ ਨਾਲ ਸਰਟੀਫਿਕੇਟ ਵੀ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਸਰਟੀਫਿਕੇਟ ਮਿਲਦਾ ਜੀ। ਤੇ ਇੱਕ ਇਸ ਤਰ੍ਹਾਂ ਦੀ ਬੁੱਕ ਹੈ ਜਿਹੜੀ ਤੁਹਾਨੂੰ ਅਸੀਂ ਨਾਲ ਦਿੰਦੇ ਆ, ਜਿਹਦੇ ਵਿੱਚ ਪੂਰੇ ਪਰਫਾਰਮੇ ਲਿਖੇ ਹੁੰਦੇ ਨੇ ਕਿ ਕਿਹੜਾ ਕਿੰਨੇ ਗ੍ਰਾਮ ਪਾਉਣਾ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਵਿੱਚ ਪੂਰਾ ਲਿਖਿਆ ਹੁੰਦਾ ਹੈ ਕਿ ਕਿਹੜਾ ਕਿੰਨੇ ਗ੍ਰਾਮ ਪਾਉਣਾ। ਸੋ ਇਹ ਚੀਜ਼ ਤੁਸੀਂ ਆਓ ਸਾਡੇ ਕੋਲੋਂ ਇਹ ਸਭ ਕੁਝ ਬਣਾਉਣਾ ਸਿੱਖੋ ਤੇ ਆਪਣੇ ਘਰ ਬੈਠੇ ਤੁਸੀਂ ਰੁਜ਼ਗਾਰ ਤੋਰ ਸਕਦੇ ਹੋ। ਇਹਦੇ ਲਈ ਬਾਹਲੇ ਪੈਸਿਆਂ ਦੀ ਲੋੜ ਨਹੀਂ, ਤੁਸੀਂ ਥੋੜੇ ਜਿਹੇ ਪੈਸੇ ਲਾ ਕੇ ਆਪਦੇ ਘਰੋਂ ਜਿਹੜਾ ਕੰਮ ਆ ਸਟਾਰਟ ਕਰ ਸਕਦੇ ਹੋ। ਕਿਸੇ ਆਧੁਨਿਕ ਮਸ਼ੀਨ ਦੀ ਲੋੜ ਨਹੀਂ, ਸਿਰਫ ਇੱਕ ਕੰਡੇ ਦੀ ਲੋੜ ਪੈਂਦੀ ਹੈ ਜੀ, ਉਹਦੇ ਤੇ ਤੋਲ ਤੋਲ ਕੇ ਆਪਾਂ ਨੇ ਸਾਰਾ ਜਿਹੜਾ ਸਮਾਨ ਬਣਾ ਲਿਆ। ਤਾਂ ਆਓ ਆਪਾਂ ਜਿਹੜੇ ਪਹੁੰਚੇ ਨੇ ਅੱਜ ਉਹਨਾਂ ਨੂੰ ਪੁੱਛ ਲੈਂਦੇ ਆ ਵੀ ਉਹਨਾਂ ਨੂੰ ਕਿਵੇਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗਿਆ ਜੀ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਸਾਨੂੰ।
ਅੱਛਾ, ਤੁਸੀਂ ਇਕੱਤੀ ਸੌ ਰੁਪਏ ਦਿੱਤਾ, ਕੋਈ ਦੁੱਖ ਤਾਂ ਨਹੀਂ ਲੱਗ ਰਿਹਾ ਵੀ ਜਾਂ ਸਾਡਾ ਜ਼ਿਆਦਾ ਲੱਗ ਗਿਆ ਜਾਂ ਸਾਨੂੰ ਸਮਝ ਨਹੀਂ ਆਇਆ, ਪੱਲੇ ਨਹੀਂ ਪਿਆ?
ਨਹੀਂ ਜੀ, ਬਹੁਤ ਵਧੀਆ ਲੱਗਿਆ ਸਾਨੂੰ।
ਅੱਛਾ, ਜਿਹੜੇ ਬੇਰੁਜ਼ਗਾਰ ਨੇ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਆਪਣਾ ਕੰਮ ਘਰੇ ਸ਼ੁਰੂ ਕਰ ਸਕਦੇ ਆ ਤੁਹਾਡੇ ਕੋਲੋਂ ਟ੍ਰੇਨਿੰਗ ਲੈ ਕੇ।
ਜੀ।
ਹਾਂਜੀ।
ਅੱਛਾ, ਇਹ, ਅ, ਇਹਦੇ ਲਈ ਤੁਸੀਂ ਕੀ, ਤੁਹਾਨੂੰ ਕੀ ਲੱਗਦਾ ਵੀ ਇੱਕ ਆਮ ਬੰਦਾ ਇਹਨਾਂ ਨੂੰ ਸਮਝ ਸਕਦਾ ਜਾਂ ਵੀ ਬ- ਮਤਲਬ ਜ਼ਿਆਦਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ?
ਨਹੀਂ ਜੀ, ਇਹਦੇ ਵਿੱਚ ਪੜ੍ਹਾਈ ਦੀ ਕੋਈ ਲੋੜ ਨਹੀਂ, ਤਾਂ ਆਮ ਬੰਦਾ ਸਿੱਖ ਸਕਦਾ ਹੈ, ਘੱਟ ਪੜ੍ਹਿਆ ਲਿਖਿਆ ਵੀ ਸਿੱਖ ਸਕਦਾ ਇਹਨੂੰ।
ਹਾਂਜੀ ਜੀ ਬਿਲਕੁਲ। ਹਰ ਘਰ ਰੁਜ਼ਗਾਰ ਜਿਹੜਾ ਆਪਾਂ ਸੁਵਿਧਾ ਲੈ ਕੇ ਆਏ ਵੀ ਹਰ ਘਰ ਰੁਜ਼ਗਾਰ, ਕੋਈ ਵੀ ਬੇਰੁਜ਼ਗਾਰ ਨਹੀਂ ਹੋਣਾ ਚਾਹੀਦਾ। ਇੱਕ ਘੱਟ ਪੜ੍ਹਿਆ ਲਿਖਿਆ ਬੰਦਾ ਵੀ ਇਹ ਕੰਮ ਨੂੰ ਤੋਰ ਸਕਦਾ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਪਹਿਲਾਂ ਤੁਸੀਂ ਇਹ ਦੱਸੋ ਜੀ, ਕਿਹੜਾ ਕੰਮ ਕੀ ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਮੈਂ ਉਸਾਰੀ ਦਾ ਕੰਮ ਕਰਦਾ ਜੀ, ਮਿਸਤਰੀ ਸੀਗਾ ਸਰ।
ਅੱਛਾ ਜੀ, ਤੇ ਉਸ ਹੁਣ?
ਹਾਂਜੀ। ਮੈਂ ਥੋੜ੍ਹਾ ਜਿਹਾ ਕਿ ਹਾਰਟ ਦੀ ਪ੍ਰੋਬਲਮ ਆ ਗਈ ਸੀ, ਹੁਣ ਮੈਂ ਤੁਹਾਡੇ ਕੋਲ ਇਹ ਥੋੜ੍ਹੀ ਵੀਡੀਓ ਦੇਖ ਕੇ ਅਤੇ ਟ੍ਰੇਨਿੰਗ ਲੈਣ ਆਇਆ ਗੇ ਅਤੇ ਮੈਨੂੰ ਬਹੁਤ ਵਧੀਆ ਕੰਮ ਲੱਗਿਆ ਤੁਹਾਡਾ ਅਤੇ ਵੀ ਚਲੋ ਮੈਂ ਵਿਹਲੇ ਬੈਠੇ ਨਾਲੋਂ ਵੀ ਇੰਨਾ ਕੁ ਮੇਰਾ ਕੰਮ ਚੱਲੀ ਜਾਊਗਾ ਅਤੇ ਨਾਲੇ ਆਪਦਾ ਜੀਅ ਲੱਗਿਆ ਰਹੂਗਾ।
ਠੀਕ ਹੈ ਜੀ, ਠੀਕ ਹੈ ਜੀ ਜੀ ਲੱਗਿਆ। ਅੱਛਾ, ਤੁਹਾਨੂੰ ਕੀ ਲੱਗਦਾ ਕੋਈ ਸਿੱਖਣਾ ਜਾਂ ਬਣਾਉਣਾ ਔਖਾ ਇਹ?
ਨਹੀਂ ਜੀ, ਕੋਈ ਔਖਾ ਨਹੀਂ ਗਾ, ਬਸ ਕੇਰਾਂ ਸਮਝ ਆਉਣੀ ਚਾਹੀਦੀ ਹੈ ਬੰਦੇ।
ਠੀਕ ਹੈ ਜੀ, ਸਮਝ ਆ ਗਈ ਹੁਣ?
ਹਾਂਜੀ ਹਾਂਜੀ, ਪੂਰੀ ਸਮਝ ਆ ਗਈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ?
ਕੰਮ ਤਾਂ ਜੀ ਮੈਂ ਐਜ ਅਧਿਆਪਕ ਰਿਹਾ ਜੀ।
ਠੀਕ ਹੈ, ਸਾਡੇ ਟੀਚਰ ਜੀ ਆਏ ਨੇ ਤੇ ਮੈਂ ਬਹੁਤ ਵੀਡੀਓਜ਼ ਦੇ ਵਿੱਚ ਕਹਿਣਾ ਹੁੰਦਾ ਕਿ ਕੋਈ ਵੀ ਰਿਟਾਇਰ ਅਫਸਰ ਹੈ, ਚਾਹੇ ਫੌਜੀ ਹੈ, ਚਾਹੇ ਮਾਸਟਰ ਹੈ, ਚਾਹੇ ਕੁਝ ਵੀ ਹੈ, ਕਿਉਂਕਿ ਰਿਟਾਇਰ ਹੋਣ ਤੋਂ ਬਾਅਦ ਨਾ ਬੰਦਾ ਮਹਿਸੂਸ ਕਰਦਾ ਵੀ ਜ਼ਿੰਦਗੀ ਖੜ ਜੀ ਗਈ। ਕਿਉਂ ਅੰਕਲ ਜੀ? ਤੇ ਆਹ ਕਿੱਤੇ ਲੱਗ ਕੇ ਨਾ, ਕਿਉਂਕਿ ਜ਼ਿੰਦਗੀ ਕਦੇ ਖੜਨੀ ਨਹੀਂ ਚਾਹੀਦੀ, ਮੈਨੂੰ ਲੱਗਦਾ ਵੀ ਥੋੜੀ ਬਹੁਤੀ ਚੱਲਦੀ ਰਹਿਣੀ ਚਾਹੀਦੀ ਆ, ਕਿਉਂਕਿ ਬੰਦੇ ਦੇ ਅੰਗ ਪੈਰ ਨਾਲ ਸਰੀਰ ਚੱਲਦਾ ਰਹਿੰਦਾ ਤੇ ਉਹਦੀ ਸੋਚ ਵੀ ਚੱਲਦੀ ਰਹਿੰਦੀ ਹੈ। ਸੋ ਇਹਨੂੰ ਆਰਾਮ ਦੇ ਨਾਲ ਆਪਦੇ ਘਰੇ ਕਰ ਸਕਦਾ ਬੰਦਾ ਤੇ ਆਰਾਮ ਨਾਲ ਕਰਕੇ ਆਪਦੇ ਘਰੇ ਕੰਮ ਚਲਾ ਸਕਦਾ। ਅੰਕਲ ਜੀ, ਕਿਵੇਂ ਲੱਗੇ ਉਰੇ ਆ ਕੇ? ਹੁਣ ਤਾਂ ਮਾਸਟਰ ਜੀ ਕਹਾਂਗੇ, ਮਾਸਟਰ ਜੀ ਕਿਵੇਂ ਲੱਗੇ ਉਰੇ ਆ ਕੇ?
ਨਹੀਂ, ਕੰਮ ਤਾਂ ਬਹੁਤ ਵਧੀਆ ਜੀ ਵੈਸੇ, ਠੀਕ ਹੈ, ਕੋਈ ਮਾੜਾ ਨਹੀਂ ਗਾ ਜੀ ਅਤੇ ਬੇਰੁਜ਼ਗਾਰ ਬੱਚਿਆਂ ਵਾਸਤੇ ਬਹੁਤ ਕ- ਕੰਮ ਵਾਲਾ ਕਿੱਤਾ ਮੁਖੀ ਕੰਮ ਗਿਣਿਆ ਜਾ ਸਕਦਾ ਜੀ।
ਠੀਕ ਹੈ ਜੀ,
ਆਪਦਾ ਕੰਮ ਆਪਣੇ ਤੋਰ ਸਕਦਾ, ਕੋਈ ਏਡੀ ਗੱਲ ਹੈ ਨਹੀਂ।
ਐਡੀ ਗੱਲ ਨਹੀਂ ਹੈਗੀ।
ਹਾਂ, ਇੰਨਾ ਔਖਾ ਵੀ ਨਹੀਂ ਸਿੱਖਣਾ ਜੀ।
ਹੁਣ ਤੁ- ਤੁਹਾਡੇ ਕੋਲੇ ਹਰ ਤਰ੍ਹਾਂ ਦੇ ਬੱਚੇ ਆਉਂਦੇ ਸੀਗੇ, ਤੁਹਾਡਾ ਕੋਈ ਨਲਾਇਕ ਤੋਂ ਨਲਾਇਕ ਬੱਚਾ ਸਿੱਖ ਸਕਦਾ ਜਾਂ ਨਹੀਂ?
ਆਰਾ ਆਰਾਮ ਨਾਲ ਸਿੱਖ ਸਕਦਾ ਜੀ।
ਸੋ ਇਹੀ ਕਹਿੰਦੇ ਹੁੰਦੇ ਆ ਦੋਸਤੋ। ਬਹੁਤ ਬਹੁਤ ਸ਼ੁਕਰੀਆ ਅੰਕਲ ਜੀ, ਮਾਸਟਰ ਜੀ, ਤੁਸੀਂ ਆਏ ਤੇ ਸਾਡੀ ਟ੍ਰੇਨਿੰਗ ਨੂੰ ਚਾਰ ਚੰਨ ਲਾਏ। ਤੇ ਆ ਜਿਹੜੀ ਬੇਰੁਜ਼ਗਾਰ ਪੀੜ੍ਹੀ ਹੈ ਜਾਂ ਮੇ- ਬੇਰੁਜ਼ਗਾਰ ਜਿਹੜੇ ਅਫਸਰ ਨੇ, ਅ, ਬੇਰੁਜ਼ਗਾਰ ਨਹੀਂ ਸੌਰੀ, ਵੀ ਰਿਟਾਇਰ ਅਫਸਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਨਸਾਨ ਨੂੰ ਆਪਣਾ ਟਾਈਮ ਪਾਸ ਕਰਨ ਵਾਲੇ ਦੇਖੋ ਅੱਡੋ ਅੱਡੀ ਘਰ ਦੇ ਹਾਲਾਤਾਂ ਦੇ ਮੁਤਾਬਕ ਹੈ ਜੀ, ਕੋਈ ਵੀ ਕੰਮ ਕਰਨਾ ਚਾਹੇ ਜੀ।
ਹਾਂਜੀ ਹਾਂਜੀ
ਠੀਕ ਆ, ਕਈਆਂ ਦਾ ਟਾਈਮ ਪਾਸ ਨਹੀਂ ਹੁੰਦਾ, ਕਈਆਂ ਦੇ ਵਿੱਤੀ ਹਾਲਤ ਥੋੜ੍ਹੀ ਐਂ ਹੁੰਦਾ, ਕਈ ਬੱਚਿਆਂ ਨੂੰ ਐਂ ਹੁੰਦਾ ਵੀ ਅਸੀਂ ਆਪਦੇ ਬੱਚਿਆਂ ਨੂੰ ਯਾਰ ਕੰਮ 'ਤੇ ਲਾ ਦਈਏ, ਉਹਨਾਂ ਵਾਸਤੇ ਬਹੁਤ ਵਧੀਆ, ਮਾੜਾ ਨਹੀਂ ਗਾ ਜੀ ਕੰਮ ਅਤੇ ਵਿਹਲੇ ਨਾਲੋਂ ਤਾਂ ਵਧੀਆ ਜੀ, ਨਾਲੇ ਘਰ ਦਾ ਘਰ ਜੀ, ਘਰੇ ਜੀ, ਨਾਲੇ ਆਪਦਾ ਸਰਜੂ, ਨਾਲੇ ਸਮਾਜ ਸੇਵਾ ਹੀ ਹੋ ਸਕਦੀ, ਨਾਲੇ ਪੈਸੇ ਵੀ ਆਉਣਗੇ।
ਹਾਂਜੀ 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 ਸਮਾਜ ਸੇਵਾ ਵੀ ਹੋ ਜੂਗੀ, ਨਾਲੇ ਪੈਸੇ ਵੀ ਆ ਜਾਣਗੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਵੇਂ ਦਾ ਲੱਗਿਆ ਜੀ ਆ ਕੇ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਲੱਗਾ ਵੇਖ ਕੇ ਸਾਨੂੰ।
ਅੱਛਾ, ਮਤਲਬ ਸਿੱਖੇ ਤੁਸੀਂ, ਪੱਲੇ ਪਿਆ ਕੁਛ?
ਹਾਂਜੀ ਹਾਂਜੀ ਪਿਆ।
ਅੱਛਾ, ਅ, ਮਤਲਬ ਜਿਹੜੇ ਤੁਹਾਡੇ ਸਵਾਲ ਸੀ ਸਾਰੇ ਸਵਾਲ ਹੱਲ ਹੋ ਗਏ?
ਹੱਲ ਹੋ ਗਏ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਐਕਸਪੀਰੀਅੰਸ ਲੱਗਾ। ਮੈਨੂੰ ਲੱਗਦਾ ਕਿ ਇਹ ਸਭ ਤੋਂ ਵਧੀਆ ਚੀਜ਼ ਹੈ ਜਿਨ ਜਿਹੜੇ ਮਤਲਬ ਕਿ ਆਪਣੇ ਘਰ ਕੋਈ ਕੰਮ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਨਹੀਂ ਜੋਬ ਕਰਦੇ, ਕਿਉਂਕਿ ਹਰ ਕੋਈ ਇਹ ਤਾਂ ਹੈ ਨਹੀਂ ਕਿ ਜਿਹੜੇ ਜੋਬ ਕਰਦੇ ਹੋਣ, ਵੀ ਅੱਜ ਕੱਲ੍ਹ ਲੋਕ ਬੜੇ ਔਨਲਾਈਨ ਵਰਕ ਕਰਦੇ ਨੇ, ਉਹਦੇ ਲਈ ਵੀ ਉਹਨਾਂ ਨੂੰ ਮਤਲਬ ਕੁਛ ਨਾ ਕੁਛ ਪੇ ਕਰਨਾ ਪੈਂਦਾ।
ਹਾਂਜੀ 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 ਹਾਂਜੀ
ਪਰ ਇਹ ਵਾਲਾ ਸਭ ਤੋਂ ਵਧੀਆ ਕੰਮ ਹੈ, ਨਾਲੇ ਆਪਣੇ ਘਰ ਦੇ ਪੈਸੇ ਬਚਾ ਸਕਦੇ ਨੇ ਉਹ ਇਹਨਾਂ ਚੀਜ਼ਾਂ ਨੂੰ ਖਰੀਦ ਕੇ, ਜੋ ਕਿ ਮਹਿੰਗੀਆਂ ਮਹਿੰਗੀਆਂ 'ਚ ਖਰੀਦਦੇ ਨੇ, ਅਤੇ ਕੁਛ ਆਪਣਾ ਮਤਲਬ ਕਿ ਬ ਆਪਣਾ ਕਮਾ ਵੀ ਸਕਦੇ ਨੇ ਇਹਨਾਂ ਦੇ ਅਕੋਰਡਿੰਗ ਹੀ।
ਬਿਲਕੁਲ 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 ਜੀ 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 ਜੀ
ਨਾਲੇ ਜਿਹਦੇ ਸੱਟ ਚੋਟ ਲੱਗੀ, ਆਪਣਾ ਕੰਮ ਘਰ ਬਹਿ ਕਰ ਸਕਦੇ, ਆਰਾਮ ਨਾਲ ਕਰ ਸਕਦੇ, ਕਿਤੇ ਜਾਣ ਲੋੜ ਕਿਉਂ, ਹੋਰ ਤਾਂ ਕੰਮ ਕੋਈ ਹੋ ਹੀ ਨਹੀਂ ਸਕਦਾ ਸੱਟ ਲੱਗ ਜੇ ਤੇ ਆਪਣਾ ਬਹਿ ਕੇ ਮ- ਕੁਰਸੀ ਤੇ ਕਰ ਸਕਦਾ, ਘਰੇ ਬਹਿ ਕਰ ਸਕਦੇ।
ਹਾਂ, ਜਾਣ ਦੀ ਲੋੜ। ਹਾਂਜੀ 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 ਆਪਦੇ ਘਰੇ ਬਹਿ ਕੇ ਕੰਮ ਕਰ ਸਕਦੇ ਆ। ਦੋਸਤੋ, ਪਾਣੀ ਤੋਂ ਪੈਸਾ ਕਮਾਉਣ ਵਾਲੀ ਕੰਮ ਹੈ ਇਹ। ਬਿਲਕੁਲ ਸਾਰੇ ਪ੍ਰੋਡਕਟ ਆਪਾਂ ਪਾਣੀ ਪਾ ਪਾ ਕੇ ਬਣਾਏ ਨੇ, ਕਿੰਨੇ ਸਸਤੇ ਬਣਾਏ ਨੇ। ਮੈਂ ਕਹਿੰਦਾ ਚੌਵੀ ਰੁਪਈਆਂ ਦਾ ਬਣਦਾ ਤਾਂ ਅੱਸੀ ਰੁਪਏ ਦਾ ਵਿਕੂਗਾ। ਚੌਵੀ ਰੁਪਏ ਦਾ ਬਣਾ ਕੇ ਅੱਸੀ ਅੱਸੀ ਰੁਪਏ ਦਾ ਵੇਚੋਗੇ, ਪੰਜਾਹ ਪਰਸੈਂਟ ਤੋਂ ਵੀ ਵੱਧ ਦਾ ਮੁਨਾਫਾ। ਜੇ ਘੱਟੋ ਘੱਟ ਵੀ ਲਾਈਏ ਪੰਜਾਹ ਰੁਪਈਆਂ ਦਾ ਤਿਆਰ ਹੁੰਦਾ, ਜੇ ਸੌ ਰੁਪਏ ਦਾ ਵਿਕਦਾ, ਸਿੱਧੇ ਹੀ ਪੰਜਾਹ ਪਰਸੈਂਟ ਦਾ ਮੁਨਾਫਾ ਹੈਗਾ ਹੀ ਹੈਗਾ। ਤੇ ਦੋਸਤੋ, ਇਹ ਉਹ ਕੰਮ ਹੈ ਜਿਹੜਾ ਕਦੇ ਨਹੀਂ ਖਤਮ ਹੋਊਗਾ, ਕਦੇ ਨਾ ਖਤਮ ਹੋਣ ਵਾਲਾ ਕੰਮ ਹੈ। ਜਿੰਨਾ ਚਿਰ ਜੀਵਾਂਗੇ ਓਨਾ ਚਿਰ ਇਹ ਪ੍ਰੋਡਕਟ ਚਾਹੀਦੇ ਹੀ ਚਾਹੀਦੇ ਨੇ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਕੱਪੜੇ ਪਾਵਾਂਗੇ, ਸਰਫ ਦੀ ਲੋੜ ਪਊਗੀ ਹੀ ਪਊਗੀ। ਸੋ ਇਹ ਕੰਮ ਕਦੇ ਨਹੀਂ ਖਤਮ ਹੋਣ ਵਾਲਾ, ਨਾ ਘਟਣ ਵਾਲਾ। ਇਹ ਕੰਮ ਵਧੂਗਾ, ਚੱਲੀ ਜਾਊਗਾ, ਵਧੀ ਜਾਊਗਾ, ਵਧੀ ਜਾਊਗਾ, ਇਹਨੇ ਕਦੇ ਨਹੀਂ ਖਤਮ ਹੋਣਾ। ਸੋ ਹਰ ਘਰ ਬੇਰ ਹਰ ਘਰ ਰੁਜ਼ਗਾਰ ਦੀ ਜਿਹੜੀ ਇਹ ਮੁਹਿੰਮ ਆਪਾਂ ਚਲਾਈ ਆ, ਉਹਦਾ ਹਿੱਸਾ ਬਣੋ ਤੇ ਆਪਣਾ ਇਹ ਕੰਮ ਸਿੱਖ ਕੇ ਆਪਣੇ ਘਰ ਬਹਿ ਕੇ ਇਹ ਕੰਮ ਨੂੰ ਚਲਾਓ।